ਅਕਸਰ ਤੁਸੀਂ ਸਲਾਦ ਵਿੱਚ ਜਾਂ ਫਿਰ ਕਦੇ ਮੂਲੀ ਦੀ ਸਬਜ਼ੀ ਖਾਧੀ ਹੋਵੇਗੀ। ਮੂਲੀ ਨੂੰ ਹਰ ਕੋਈ ਚਾਅ ਨਾਲ ਖਾਂਦਾ ਹੈ ਅਤੇ ਇਸ ਦੇ ਸਲਾਦ ਤੇ ਸਵਾਦ ਦੀ ਹਰ ਪਾਸੇ ਚਰਚਾ ਹੁੰਦੀ ਹੈ। ਪਰ ਅੱਜ ਅਸੀਂ ਜਿਸ ਮੂਲੀ ਦੀ ਗੱਲ ਕਰ ਰਹੇ ਹਾਂ, ਉਹ ਮਸ਼ਹੂਰ ਹੈ, ਪਰ ਆਪਣੇ ਸਲਾਦ ਕਾਰਨ ਨਹੀਂ ਬਲਕਿ ਲੰਬਾਈ ਦੇ ਕਾਰਨ। ਇਹ ਮੂਲੀ ਪਿੰਡ ਗੁਰੂਸਰ 'ਚ ਸਿੱਧੂ ਨਰਸਰੀ 'ਚ ਲੋਕਾਂ ਦੀ ਖਿੱਚ ਦਾ ਕੇਂਦਰ ਬਣੀ ਹੋਈ ਹੈ, ਕਿਉਂਕਿ ਮੂਲੀ ਦੀ ਲੰਬਾਈ ਇੱਕ ਇਨਸਾਨ ਤੋਂ ਥੋੜ੍ਹੀ ਘੱਟ ਹੈ। 3 ਫੁੱਟ ਤੋਂ ਜ਼ਿਆਦਾ ਇਸ ਮੂਲੀ ਦੀ ਲੰਬਾਈ ਹੈ ਅਤੇ 15 ਕਿਲੋ ਇਸ ਦਾ ਭਾਰ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮੂਲੀ ਦੇ ਮਾਲਕ ਰੇਸ਼ਮ ਸਿੰਘ ਨੇ ਦੱਸਿਆ ਕਿ ਮੈਨੂੰ 13 ਸਾਲ ਹੋ ਗਏ ਨਰਸਰੀ 'ਚ ਸਬਜ਼ੀ ਦੀ ਕਾਸ਼ਤ ਕਰਦੇ, ਪਰ ਅੱਜ ਤੱਕ ਇਸ ਤਰ੍ਹਾਂ ਦੀ ਮੂਲੀ ਨਹੀਂ ਦੇਖੀ। ਰੇਸ਼ਮ ਸਿੰਘ ਮੁਤਾਬਕ ਜਦੋਂ ਉਹਨਾਂ ਨੇ ਮੂਲੀ ਨੂੰ ਪੁੱਟਿਆ ਤਾਂ ਹੈਰਾਨ ਰਹਿ ਗਏ ਅਤੇ ਇਸ ਦੀ ਲੰਬਾਈ 3 ਫੁੱਟ ਤੋਂ ਜ਼ਿਆਦਾ ਹੈ। ਇਸ ਨੂੰ ਵੇਖਣ ਲਈ ਪਿੰਡ ਵਾਲੇ ਲੋਕ ਆ ਰਹੇ ਨੇ।
ਸਿੰਘ ਹੈ ਜੀ।
ਤੇ ਜਿਹੜੀ ਇਹ ਮੂਲੀ ਦਾ ਕਿਵੇਂ ਕਹਿ ਰਹੇ ਆ ਵੀ ਮੂਲੀ ਚਰਚਾ 'ਚ ਤੁਹਾਡੇ ਇੱਥੋਂ?
ਇਹ ਮੂਲੀ ਜੀ ਅਸੀਂ ਸਿੰਜੈਂਟਾ ਕੰਪਨੀ ਦੀ ਮੂਲੀ ਬੀਜੀ ਸੀ ਜੀ।
ਹਾਂਜੀ।
ਇਹ ਮੂਲੀ ਸਾਡੀ ਬਹੁਤ ਹੀ ਡਬਲ ਗਈ ਹੈ ਜੀ। ਸਾਨੂੰ 13 ਸਾਲ ਹੋ ਗਏ ਸਬਜ਼ੀ ਦਾ ਕੰਮ ਕਰਦਿਆਂ ਨੂੰ, ਪਹਿਲੀ ਵਾਰ ਐਡੀ ਮੂਲੀ ਦਾ ਸਾਈਜ਼ ਲੰਮਾ ਗਿਆ। ਲੋਕ ਇੱਥੇ ਜਦੋਂ ਪਨੀਰੀਆਂ ਲੈਣ ਆਉਂਦੇ ਆ, ਸਬਜ਼ੀ ਲੈਣ ਆਉਂਦੇ ਆ, ਇਹ ਖਿੱਚ ਦਾ ਕੇਂਦਰ ਬਣੀ ਖੜੀ ਹੈ। ਇਸ ਮੂਲੀ ਨੂੰ ਵੇਖਣ ਵਾਸਤੇ ਲੋਕ ਦਰਸ਼ਨ ਕਰਨ ਵਾਸਤੇ ਆ ਰਹੇ ਜੀ।
ਤੇ ਇਹ ਕਦੋਂ ਕਿੰਨੀ ਕੀ ਇਹ ਹੈਗੀ ਲੰਬਾਈ ਇਹਦੀ?
ਇਹਦੀ ਲੰਬਾਈ 3.5 ਫੁੱਟ ਦੇ ਕਰੀਬ ਹੈਗੀ ਹੈ ਜੀ।
ਤੇ ਕਿਸ ਤਰ੍ਹਾਂ ਲੱਗਦਾ ਵੀ ਇਸ ਤਰ੍ਹਾਂ ਦੀ ਕੋਈ ਆਮ ਤੌਰ ਤੇ ਹੁੰਦੀ ਆ ਮੂਲੀ ਇਹ ਕਿ ਨਹੀਂ ਹੁੰਦੀ ਵੱਧਦੀ?
ਨਹੀਂ, ਅੱਜ ਤੱਕ ਕਦੇ ਨਹੀਂ ਹੋਈ ਜੀ। ਇਹਦਾ 15 ਕਿਲੋ ਵਜਨ ਹੈ, 3.5 ਫੁੱਟ ਦੀ ਲੰਬਾਈ ਹੈ, ਐਡੀ ਮੂਲੀ ਅੱਜ ਤੱਕ ਨਹੀਂ ਹੋਈ।
ਬਹਰਹਾਲ ਮੂਲੀ ਦੀ ਹਰ ਪਾਸੇ ਚਰਚਾ ਅਤੇ ਦੂਰ ਦੂਰ ਤੋਂ ਲੋਕ ਇਸ ਮੂਲੀ ਦੇ ਦਰਸ਼ਨ ਕਰਨ ਲਈ ਆ ਰਹੇ ਨੇ। Gidharbaha ਤੋਂ ਸੋਨੀ ਡੱਲਾ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।